ਛਿਹੱਤਰ ਚੁਰੰਜਾ Teacher ਯੂਨੀਅਨ ਦੇ ਸਾਰੇ ਅਧਿਆਪਕ ਅੱਜ ਪੰਜਾਬ ਭਰ ਤੋਂ ਮੋਹਾਲੀ ਦੇ ਵਿੱਚ ਆ ਕੇ ਹੜਤਾਲ ਕਰ ਰਹੇ ਨੇ। ਇਹਨਾਂ ਦੀ ਇਸ ਹੜਤਾਲ ਦੇ ਕਾਰਨ ਲੋਕਾਂ ਨੂੰ ਖਾਸੀ ਮੁਸੀਬਤ ਦਾ ਸਾਹਮਣਾ ਕਰਨਾ ਪੈ ਰਿਹਾ। ਤੁਸੀਂ ਵੇਖ ਸਕਦੇ ਹੋ ਮੋਹਾਲੀ ਦੇ ਫੇਜ਼ ਸੱਤ ਦਾ ਇਹ ਚੌਂਕ, ਜਿੱਥੇ ਸਾਰੇ ਅਧਿਆਪਕ ਇਸ ਵੇਲੇ ਧਰਨਾ ਲਾ ਕੇ ਬੈਠੇ ਹੋਏ ਨੇ। ਲੋਕਾਂ ਨੂੰ ਖਾਸੀ ਦਿੱਕਤ ਆ ਰਹੀ ਹੈ ਕਿਉਂਕਿ ਟ੍ਰੈਫਿਕ ਜਿਹੜਾ ਪੂਰਾ ਇਸ ਚੌਂਕ ਦੇ ਵਿੱਚ ਜਾਮ ਹੋ ਗਿਆ। ਤੁਸੀਂ ਵੇਖ ਸਕਦੇ ਹੋ ਦੂਰ ਦੂਰ ਤੱਕ ਜਿਹੜੀਆਂ ਨੇ ਗੱਡੀਆਂ ਖੜੀਆਂ ਨੇ। ਲੋਕਾਂ ਨੂੰ ਦਿੱਕਤ ਆ ਰਹੀ ਹੈ ਕਾਫੀ ਕਿਉਂਕਿ ਰਸਤਾ ਇਹ ਲੋਕ ਨਹੀਂ ਦੇ ਰਹੇ ਉਹਨਾਂ ਨੂੰ ਲੰਘਣ ਲਈ। ਕੁਝ ਲੋਕ ਜਿਹੜੇ ਨੇ ਪਿੱਛੋਂ ਤੋਂ ਪਲਟ ਰਹੇ ਨੇ। ਤੁਸੀਂ ਦੂਰ ਤੱਕ ਜੇ ਝਾਤੀ ਮਾਰੀ ਤਾਂ ਤੁਸੀਂ ਦੇਖ ਸਕਦੇ ਹੋ ਕਿ ਲੋਕੀ ਜਿਹੜੇ ਨੇ ਵਾਪਸੀ ਦੀ ਕੋਸ਼ਿਸ਼ ਕਰ ਰਹੇ ਨੇ, ਵਾਪਸ ਮੁੜਨ ਦੀ, ਤਾਂ ਕਿ ਕਿਸੇ ਹੋਰ ਰਸਤਿਓਂ ਆਪਣੇ ਜਗ੍ਹਾ ਤੇ ਪਹੁੰਚਿਆ ਜਾਏ ਤੇ ਆਪਣਾ ਜਿਹੜਾ ਸਮਾਂ ਹੈ ਉਹ ਬਚਾਇਆ ਜਾਵੇ। ਲੇਕਿਨ ਇਹ ਲੋਕ ਪਹਿਲਾਂ ਇਸ ਤੋਂ ਪਹਿਲਾਂ ਫੇਜ਼ ਸੱਤ ਦੀ ਲਾਈਟਾਂ ਦੇ ਜਾਮ ਲਾ ਕੇ ਬੈਠੇ ਹੋਏ ਸਨ। ਜਦੋਂ ਇਹ ਜਾਮ ਹਟਾ ਕੇ ਅੱਗੇ ਅੱਜ ਤਿੰਨ ਫੇਜ਼ ਦੇ ਵਿੱਚ ਜਿੱਥੇ ਪੰਜਾਬ ਦੇ ਸਿੱਖਿਆ ਮੰਤਰੀ ਮੀਟਿੰਗ ਕਰ ਰਹੇ ਨੇ, ਉਸ ਮੀਟਿੰਗ ਤੱਕ ਪਹੁੰਚਣ ਦੀ ਇਹ ਕੋਸ਼ਿਸ਼ ਕਰ ਰਹੇ ਨੇ। ਲੇਕਿਨ ਫਿਲਹਾਲ ਪੁਲਿਸ ਨੇ ਇਹਨਾਂ ਨੂੰ ਇੱਥੇ ਰੋਕ ਲਿਆ। ਪੁਲਿਸ ਨਾਲ ਗੱਲਬਾਤ ਚੱਲ ਰਹੀ ਹੈ, ਲੇਕਿਨ ਹੁਣ ਤੱਕ ਵੀ ਕੋਈ ਵੀ ਸਿੱਟਾ ਸਾਹਮਣੇ ਨਿਕਲ ਕੇ ਨਹੀਂ ਆਇਆ। Jasmeet Kaur, A B P news, Mohali.